ਕਪਤਾਨ ਰੂਪਨਗਰ ਗੁਲਨੀਤ ਸਿੰਘ ਖੁਰਾਣਾ ਦੇ ਵੱਲੋਂ ਪ੍ਰੈਸ ਵਾਰਤਾ ਕੀਤੀ ਗਈ ਹੈ। ਉਹਨਾਂ ਕਿਹਾ ਕਿ ਭੋਲੇ ਭਾਲੇ ਲੋਕਾਂ ਨੂੰ ਠੱਗਣ ਵਾਲੇ ਗਿਰੋਹ ਦਾ ਪਰਦਾਫਾਸ਼ ਕਰਦਿਆਂ ਜਾਣਕਾਰੀ ਦਿੱਤੀ ਹੈ। ਆਓ ਜਾਣਦੇ ਹਾਂ।
ਤਿੰਨ ਤਰੀਕ ਨੂੰ ਸਾਡੇ ਇਲਾਕੇ ਨੂਰ ਥਾਣਾ ਨੂਰਪੁਰ ਬੇਦੀ ਦੇ ਇਲਾਕੇ 'ਚ ਇੱਕ ਵਾਰਦਾਤ ਹੋਈ ਸੀਗੀ, ਜਿਹਦੇ ਵਿੱਚ ਇੱਕ ਫੈਮਿਲੀ ਜਿਹੜੀ ਹੈਗੀ ਹੈ, ਇੱਕ ਕਪਲ ਸੀਗਾ, ਉਹ ਬਾਜ਼ਾਰ ਕੋਈ ਸਮਾਨ ਲੈਣ ਗਿਆ ਹੋਇਆ ਸੀਗਾ ਔਰ ਉਸ ਤੋਂ ਬਾਅਦ ਨਿਊਜ਼ ਵਿੱਚ ਸਾਨੂੰ ਸੁਣਨ ਵਿੱਚ ਮਿਲਿਆ ਕਿ ਕੋਈ ਉਹਨਾਂ ਨੂੰ ਜਿਹੜਾ ਹੈਗਾ ਸਮੋਹਿਤ ਕਰਕੇ, ਹਿਪਨੋਟਾਈਜ਼ ਕਰਕੇ ਜਿਹੜਾ ਹੈਗਾ ਉਹਨਾਂ ਦੇ ਚੂੜੀਆਂ ਤੇ ਕੰਨ ਦੀਆਂ ਵਾਲੀਆਂ ਲਵਾ ਲਈਆਂ। ਉਸ ਤੋਂ ਬਾਅਦ ਫਰਦਰ ਜਿਹੜੀ ਹੈਗੀ ਇਹਦੇ ਵਿੱਚ ਉਹਨਾਂ ਦਾ ਸਟੇਟਮੈਂਟ ਦਰਜ ਕਰਕੇ ਜਦੋਂ ਉਹਨਾਂ ਦਾ ਬਿਆਨ ਲਿਆ ਗਿਆ ਤਾਂ ਉਹਨਾਂ ਨੇ ਦੱਸਿਆ ਕਿ ਇਹ ਕੁਝ ਬੰਦੇ ਸੀਗੇ, ਜਿਹਦੇ ਚੋਂ ਪਹਿਲਾਂ ਕੁਝ ਬੰਦਿਆਂ ਨੇ ਆ ਕਰਕੇ ਮੰਦਰ ਦਾ ਪਤਾ ਪੁੱਛਿਆ। ਫਿਰ ਜਦੋਂ ਦੂਜੀ ਦੂਜੇ ਬੰਦੇ ਆਏ ਮੋਟਰਸਾਈਕਲ ਵਾਲੇ, ਉਹਨਾਂ ਨੇ ਆ ਕਰਕੇ ਦੱਸਿਆ ਕਿ ਇੱਕ ਬਾਬਾ ਹੈਗਾ, ਬੜਾ ਸ਼ਕਤੀਸ਼ਾਲੀ ਹੈਗਾ। ਫਿਰ ਤੀਜਾ ਉਹ ਬਾਬਾ ਜਿਹੜਾ ਹੈਗਾ ਉਹ ਟੱਕਰਿਆ ਤੇ ਉਹ ਪਹਿਲੀ ਵਾਲੀ ਜਿਹੜੀ ਫੈਮਿਲੀ ਸੀਗੀ, ਜਿਹੜਾ ਉਹ ਗਰੁੱਪ ਸੀਗਾ, ਉਹਨਾਂ ਨੇ ਆਪਣੇ ਸਮਾਨ ਲਾ ਕਰਕੇ ਜਿਹੜਾ ਹੈਗਾ ਉਹ ਬਾਬੇ ਨੂੰ ਫੜਾਤਾ, ਇਹ ਕਹਿ ਕਰਕੇ ਕਿ ਮੇਰਾ ਸਮਾਨ ਦੁੱਗਣਾ ਹੋ ਜਾਊਗਾ। ਤਾਂ ਉਹਨਾਂ ਨੂੰ ਦੇਖਾ ਦੇਖੀ ਜਿਹੜੀ ਹੈਗੀ ਹੈ, ਇਹ ਜਿਹੜੇ ਸਾਡੇ ਕੰਪਲੇਨੈਂਟ ਹੈਗੇ, ਇਹਨਾਂ ਨੇ ਵੀ ਚੂੜੀਆਂ ਸੋਨੇ ਦੀਆਂ ਤੇ ਜਿਹੜੀ ਕੰਨ ਦੀ ਮੁੰਦਰੀਆਂ ਸੀਗੀਆਂ, ਇਹ ਉਤਾਰ ਕਰਕੇ ਦੇਤੀਆਂ ਔਰ ਇਹ ਸੋਚ ਕਰਕੇ ਕਿ ਡਬਲ ਹੋ ਜਾਊਗਾ। ਉਹਨਾਂ ਨੇ ਵੀ ਕੋਈ ਮੰਤਰ ਫੂਕ ਕਰਕੇ ਰੁਮਾਲ ਬੰਨ੍ਹ ਕੇ ਦੇਤਾ ਕਿ ਇਹਨੂੰ ਘਰ ਜਾ ਕੇ ਖੋਲ੍ਹਣਾ, ਉਸ ਤੋਂ ਪਹਿਲਾਂ ਖੋਲ੍ਹੋਗੇ ਤਾਂ ਕੁਝ ਨਹੀਂ ਲੱਭਣਾ। ਤੇ ਉਹਨਾਂ ਦੀ ਗੱਲਾਂ ਵਿੱਚ ਆ ਕਰਕੇ ਜਦੋਂ ਇਹਨਾਂ ਨੇ ਘਰੇ ਜਾ ਕਰਕੇ ਉਹ ਰੁਮਾਲ ਖੋਲ੍ਹਿਆ ਤਾਂ ਉਹਦੇ ਵਿੱਚ ਕੁਝ ਵੀ ਨਹੀਂ ਲੱਭਿਆ। ਜਿਹੜਾ ਇਹਦਾ ਚੂੜੀ ਤੇ ਸੋਨੇ ਦੀ ਵਾਲੀਆਂ ਸੀਗੀਆਂ, ਉਹ ਵੀ ਉਹਦੇ 'ਚ ਨਹੀਂ ਸੀਗੀਆਂ। ਤੇ ਇਸ ਤਰੀਕੇ ਦੇ ਨਾਲ ਇਹਨਾਂ ਨਾਲ ਠੱਗੀ ਹੋਈ ਸੀਗੀ। ਉਸ ਸਿਲਸਿਲੇ 'ਚ ਜਿਹੜਾ ਮੁਕੱਦਮਾ ਹੈਗਾ ਬਵੰਜਾ ਨੰਬਰ ਤਿੰਨ ਸੌ ਅਠਾਰਾਂ ਚਾਰ ਔਰ ਤਿੰਨ ਪੰਜ ਜਿਹੜਾ ਸਬਸੈਕਸ਼ਨ ਹੈਗਾ, ਉਹਦੇ ਵਿੱਚ ਦਰਜ ਕਰਕੇ ਭਾਰਤੀ ਨਿਆਂ ਸੰਹਿਤਾ ਦੇ ਵਿੱਚ ਉਹ ਆਪਣੀ ਤਫਤੀਸ਼ ਜਿਹੜੀ ਹੈਗੀ ਅਮਲ ਵਿੱਚ ਲਿਆਂਦੀ ਗਈ। ਥਾਣਾ ਨੂਰਪੁਰ ਬੇਦੀ ਦੀ ਟੀਮ ਤੇ ਨਾਲ ਜਿਹੜਾ ਹੈਗਾ ਸੀ ਆਈ ਏ ਦੀ ਟੀਮ, ਕਾਫੀ ਇਹਨਾਂ ਨੇ ਚੰਗੀ ਤਰੀਕੇ ਦੇ ਨਾਲ ਟੀਮ ਵਰਕ ਕਰਕੇ, ਸੀਸੀਟੀਵੀ ਕੈਮਰਿਆਂ ਨੂੰ ਚੈੱਕ ਕਰਕੇ ਔਰ ਕਾਫੀ ਦੂਰ ਤੱਕ ਜਿਹੜੀ ਆਪਾਂ ਟ੍ਰੇਲ ਬਣਾਈ ਔਰ ਸਾਇੰਟੀਫਿਕ ਮੈਥਡ ਨਾਲ ਇਨਵੈਸਟੀਗੇਸ਼ਨ ਕਰਦੇ ਹੋਏ ਇਹਨਾਂ ਨੂੰ ਆਪਾਂ ਆਇਡੈਂਟੀਫਾਈ ਕੀਤਾ ਔਰ ਇਹਦੇ ਵਿੱਚੋਂ ਜਿਹੜਾ ਇੱਕ ਬਾਬਾ ਸੀਗਾ, ਜਿਹੜਾ ਗੁਲਾਮਾ, ਉਹ ਆਪਾਂ ਗ੍ਰਿਫਤਾਰ ਕਰ ਲਿਆ ਹੈਗਾ ਔਰ ਅੱਜ ਉਹਨੂੰ ਪੇਸ਼ ਕਰਕੇ ਉਹਦਾ ਦੋ ਦਿਨ ਦਾ ਪੁਲਿਸ ਰਿਮਾਂਡ ਵੀ ਲੈ ਲਿਆ ਹੈ। ਇਸ ਤੋਂ ਇਲਾਵਾ ਜਿਹੜੇ ਪੰਜ ਬੰਦੇ ਨਾਲ ਹੋਰ ਸਾਥੀ ਸੀਗੇ, ਉਹ ਵੀ ਆਪਾਂ ਆਇਡੈਂਟੀਫਾਈ ਕਰ ਲਏ ਹੈਗੇ। ਉਹਨਾਂ ਦੀ ਸ਼ਨਾਖਤ ਸ਼ੇਖਰ, ਦੋਦੀ, ਕੋਮਲ, ਰਣਾ ਤੇ ਮਾਲੂ ਜਿਹੜੇ ਹੈਗੇ ਨੇ, ਇਹ ਸਾਰੇ ਮੁਰਾਦਪੁਰਾ ਬਸਤੀ ਤਰਨਤਾਰਨ ਦੇ ਰਹਿਣ ਵਾਲੇ ਹੈਗੇ ਵਜੋਂ ਹੋਈ ਹੈ ਔਰ ਹੁਣ ਇਹਨਾਂ ਦੀ ਭਾਲ ਜਿਹੜੀ ਆਪਾਂ ਕਰ ਰਹੇ ਹੈਗੇ ਹਾਂ, ਸਾਡੀ ਰੇਡਿੰਗ ਪਾਰਟੀਆਂ ਔਨ ਹੈਗੀਆਂ ਨੇ ਔਰ ਜਲਦ ਤੋਂ ਜਲਦ ਇਹਨਾਂ ਨੂੰ ਗ੍ਰਿਫਤਾਰ ਕੀਤਾ ਜਾਊਗਾ। ਮੁਕੱਦਮੇ ਦਰਜ ਹੈਗੇ ਨੇ। ਲੁਧਿਆਣੇ ਇਹਨਾਂ ਨੇ ਸਨੈਚਿੰਗ ਕੀਤੀ ਸੀਗੀ, ਉਹਦਾ ਮੁਕੱਦਮਾ ਦਰਜ ਹੈਗਾ। ਇਸ ਤੋਂ ਇਲਾਵਾ ਹੁਣ ਹੋਰ ਪਿਛੋਕੜ ਜਿਹੜਾ ਹੈਗਾ ਆਪਾਂ ਹੁਣ ਤਫਤੀਸ਼ ਦੌਰਾਨ ਵਿਚਾਰਾਂਗੇ, ਕਿਉਂਕਿ ਇਹੋ ਜਿਹੀਆਂ ਵਾਰਦਾਤਾਂ ਕਈ ਅਨਟ੍ਰੇਸ ਚਲੀਆਂ ਜਾਂਦੀਆਂ ਨੇ, ਕਿਉਂਕਿ ਬੜੇ ਹੀ ਸ਼ਾਤਿਰ ਹੁੰਦੇ ਨੇ ਇਹ ਜਿਹੜੇ ਅਕਿਊਜ਼ਡ ਹੈਗੇ। ਤੇ ਹੁਣ ਆਪਾਂ ਦੇਖਾਂਗੇ ਹੋਰ ਵੀ ਕਿਤੇ ਇਹੋ ਜਿਹੀ ਵਾਰਦਾਤ ਹੋਈ ਹੈ ਤਾਂ ਉਹਨਾਂ ਦੇ ਇਹਨਾਂ ਦੀ ਕੀ ਸ਼ਮੂਲੀਅਤ ਹੈਗੀ ਹੈ, ਉਹ ਵੀ ਆਪਾਂ ਸਾਹਮਣੇ ਲੈ ਕਰਕੇ ਆਵਾਂਗੇ। ਮੈਨੂੰ ਲੱਗਦਾ ਹੈਗਾ ਕਿ ਹੋਰ ਵੀ ਮੁਕੱਦਮੇ ਹੋਣਗੇ ਜਿਹੜੇ ਇਹਨਾਂ ਨੇ ਇਹਨਾਂ ਦੇ ਖਿਲਾਫ ਹੋਏ ਨੇ, ਜੋ ਅਨਟ੍ਰੇਸਡ ਹੈਗੇ ਨੇ, ਆਪਾਂ ਉਹਨਾਂ ਨੂੰ ਵੀ ਟਰੇਸ ਕਰਨ ਦੀ ਕੋਸ਼ਿਸ਼ ਕਰਾਂਗੇ।
ਅ, ਇਸ ਗਰੋਹ ਵਿੱਚ ਛੇ ਬੰਦੇ ਸੀਗੇ, ਜਿਹਦੇ ਵਿੱਚੋਂ ਇੱਕ ਬੰਦੇ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ, ਜਿਹਦੇ ਵਿੱਚ ਇੱਕ ਲੇਡੀ ਵੀ ਹੈਗੀ ਹੈ। ਇਹ ਇਸ ਤਰੀਕੇ ਦਾ ਗਰੁੱਪ ਬਣਾ ਕਰਕੇ ਚੱਲਦੇ ਨੇ, ਲੋਕੀ ਇਹਨਾਂ ਤੇ ਵਿਸ਼ਵਾਸ ਛੇਤੀ ਕਰ ਲੈਂਦੇ ਹੈਗੇ ਔਰ ਉਹਨਾਂ ਦੀ ਗੱਲਾਂ ਵਿੱਚ ਆ ਕਰਕੇ ਫਿਰ ਜਿਹੜਾ ਆਪਣਾ ਸਮਾਨ ਹੈਗਾ, ਜਿਸ ਤਰ੍ਹਾਂ ਸੋਨੇ ਤੇ ਚੂੜੀਆਂ ਵਾਲੀਆਂ ਲਾ ਕਰਕੇ ਦੇ ਦਿੱਤੀਆਂ, ਇਹੋ ਜਿਹੀ ਜਿਹੜੀ ਵਾਰਦਾਤ ਫਿਰ ਅੰਜਾਮ ਦਿੰਦੇ ਹੈਗੇ। ਦੇਖੋ, ਫੈਮਿਲੀ ਜਦੋਂ ਅ, ਇੱਕ ਫੈਮਿਲੀ ਆ ਕਰਕੇ ਸਾਹਮਣੇ ਦਿੰਦੀ ਹੈ, ਉਹਨੇ ਆਪਣਾ ਸਮਾਨ ਲਾ ਕਰਕੇ ਦੇ ਦਿੱਤਾ ਬਾਬੇ ਨੂੰ ਕਿ ਮੈਂ ਮੇਰਾ ਸਮਾਨ ਡਬਲ ਹੋ ਜਾਊਗਾ। ਉਹਦੀ ਦੇਖਾ ਦੇਖੀ ਜਿਹੜੀ ਦੂਜੀ ਲੇਡੀ ਸੀਗੀ, ਉਹਨੇ ਵੀ ਆਪਣਾ ਸਮਾਨ ਲਾ ਕਰਕੇ ਦੇ ਦਿੱਤਾ। ਤੇ ਇੱਕ ਮਤਲਬ ਅ, ਮੈਂ ਕਹੂੰਗਾ ਕਿ ਅ, ਠੱਗੀ ਮਾਰਨ ਦਾ ਇੱਕ ਤਰੀਕਾ ਹੈਗਾ। ਜੋ ਜੋ ਹਿਪਨੋਟਾਈਜ਼ ਕਰਨ ਵਾਲੀ ਗੱਲ ਸੀਗੀ, ਇਹੋ ਜਿਹੀ ਕੋਈ ਗੱਲ ਇਹਦੇ 'ਚ ਹਜੇ ਸਾਹਮਣੇ ਨਹੀਂ ਆਈ ਹੈ, ਬਟ ਫਿਰ ਵੀ ਜਿਹੜੀ ਤਫਤੀਸ਼ ਸਾਡੀ ਜਿਹੜੀ ਹੈਗੀ ਉਹ ਡੂੰਘਾਈ ਨਾਲ ਆਪਾਂ ਕਰਾਂਗੇ ਔਰ ਉਹਦੇ ਜੋ ਵੀ ਗੱਲ ਸਾਹਮਣੇ ਆਏਗੀ, ਉਸ ਹਿਸਾਬ ਨਾਲ ਆਪਾਂ ਵਾਧਾ ਜੁਰਮ ਕਰਾਂਗੇ। ਨਹੀਂ, ਹੁਣ ਅ, ਜਿਹੜਾ ਹੈਗਾ ਸਮਾਨ ਰਿਕਵਰੀ ਦੇ ਵਾਸਤੇ ਸਾਡਾ ਹੁਣ ਅ, ਆਪਾਂ ਉਪਰਾਲੇ ਕਰਾਂਗੇ। ਹੁਣੇ ਜਸਟ ਸਾਨੂੰ ਰਿਮਾਂਡ ਮਿਲਿਆ ਹੈਗਾ ਦੋ ਦਿਨ ਦਾ, ਹੁਣ ਅਗਲੀ ਕਾਰਵਾਈ ਉਹਦੇ ਚੱਲੂਗੀ। ਅੰਧ ਵਿਸ਼ਵਾਸ ਵੀ ਕਹਿ ਸਕਦੇ ਹਾਂ। ਦੇਖੋ ਜੀ, ਕੋਈ ਵੀ ਅ, ਤੁਹਾਡਾ ਪੈਸਾ ਡਬਲ ਕਰਕੇ ਨਹੀਂ ਦੇ ਸਕਦਾ। There is no free lunch in the society. ਕੋਈ ਵੀ ਤੁਹਾਨੂੰ ਅਗਰ ਫ੍ਰੀ ਵਿੱਚ ਕੋਈ ਦੇਣ ਦੀ ਗੱਲ ਕਰ ਰਿਹਾ ਤਾਂ ਮਤਲਬ ਉਹ ਠੱਗੀ ਮਾਰ ਰਿਹਾ ਹੈਗਾ। ਸਾਈਬਰ ਕ੍ਰਿਮੀਨਲਸ ਵੀ ਇਸੇ ਚੀਜ਼ ਦਾ ਫਾਇਦਾ ਉਠਾਉਂਦੇ ਹੈਗੇ ਨੇ। ਉਹ ਕਹਿੰਦੇ ਨੇ ਜੀ ਤੁਸੀਂ ਸਟਾਕ ਵਿੱਚ ਲਗਾਓ ਜਾਂ ਕਿਸੇ ਹੋਰ ਚੀਜ਼ ਵਿੱਚ ਲਗਾਓ, ਤੁਹਾਡਾ ਪੈਸਾ ਆਪਾਂ ਡਬਲ ਕਰ ਦਿੰਦੇ ਆ, ਵਧਾ ਦਿਆਂਗੇ। ਬਟ ਇਹੋ ਜਿਹੀ ਕੋਈ ਗੱਲ ਨਹੀਂ, ਜਦ ਤੱਕ ਤੁਸੀਂ ਮਿਹਨਤ ਨਹੀਂ ਕਰੋਗੇ ਉਦੋਂ ਤੱਕ ਤੁਹਾਨੂੰ ਪੈਸਾ ਨਹੀਂ ਮਿਲਣ ਵਾਲਾ। ਤੇ ਇਹਨਾਂ ਅ, ਜਾਲਸਾਜ਼ਾਂ ਤੋਂ ਬਚ ਕੇ ਰਹੋ ਔਰ ਜਿਹੜਾ ਹੈਗਾ ਪੁਲਿਸ ਦਾ।